ਗੁਰਦਾਸਪੁਰ ਦੀ ਸੈਂਟਰਲ ਜੇਲ੍ਹ ਦੇ ਵਿੱਚ ਰੱਖੜੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਜੇਲ੍ਹ ਦੇ ਸੁਪਰਡੈਂਟ ਨਵ ਇੰਦਰ ਸਿੰਘ ਨੇ ਦੱਸਿਆ ਕਿ ਜੇਲ੍ਹ ਪ੍ਰਸ਼ਾਸਨ ਵੱਲੋਂ ਸੁਰੱਖਿਆ ਵਿਵਸਥਾ ਦੇ ਕੜੇ ਪ੍ਰਬੰਧ ਕੀਤੇ ਗਏ ਹਨ ਅਤੇ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਭੈਣਾਂ ਨੂੰ ਆਪਣੇ ਵੀਰਾਂ ਨੂੰ ਰੱਖੜੀ ਬੰਨ੍ਹਣ ਦਾ ਸਮਾਂ ਦਿੱਤਾ ਗਿਆ ਹੈ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਸਦਕਾ ਇਹ ਵਾਰ ਭੈਣਾਂ ਨੂੰ ਜੇਲ੍ਹ ਦੇ ਅੰਦਰ ਮਿਠਾਈ ਮੁਹੱਈਆ ਕਰਵਾਈ ਗਈ ਹੈ। ਜੇਲ੍ਹ ਸੁਪਰਡੈਂਟ ਦਾ ਕਹਿਣਾ ਹੈ ਕਿ ਸੁਰੱਖਿਆ ਵਿਵਸਥਾ ਦੇ ਲਿਹਾਜ਼ ਨਾਲ ਬਾਹਰ ਦਾ ਕੋਈ ਵੀ ਮਿਠਾਈ ਜੇਲ੍ਹ ਦੇ ਅੰਦਰ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਭੈਣਾਂ ਨੂੰ ਜੇਲ੍ਹ ਦੇ ਮੁੱਖ ਦੁਆਰ ਦੇ ਬਿਲਕੁਲ ਕੋਲ ਹੀ ਜੇਲ੍ਹ ਦੇ ਕਰਮਚਾਰੀਆਂ ਵੱਲੋਂ ਮਿਠਾਈ ਦੇ ਡੱਬੇ ਦਿੱਤੇ ਗਏ ਹਨ, ਜਿਸ ਨਾਲ ਇੱਕ ਤਾਂ ਜੇਲ੍ਹ ਪ੍ਰਸ਼ਾਸਨ ਨੂੰ ਆਮਦਨੀ ਹੋਈ ਅਤੇ ਦੂਸਰਾ ਭੈਣਾਂ ਨੂੰ ਵਧੀਆ ਮਿਠਾਈ ਦੀ ਵੀ ਮੁਹੱਈਆ ਕਰਵਾਈ ਗਈ। ਇਹ ਵੀ ਦੱਸਿਆ ਗਿਆ ਕਿ ਜਿਸ ਕਿਸੇ ਦੀ ਭੈਣ ਕੋਲ ਪੈਸੇ ਨਹੀਂ ਸਨ, ਉਸ ਨੂੰ ਜੇਲ੍ਹ ਪ੍ਰਸ਼ਾਸਨ ਵੱਲੋਂ ਮੁਫਤ ਵਿੱਚ ਮਿਠਾਈ ਦਾ ਡੱਬਾ ਵੀ ਦਿੱਤਾ ਗਿਆ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਏਡੀਜੀਪੀ ਜੇਲ੍ਹਾਂ ਵੱਲੋਂ ਦਿੱਤੇ ਆਦੇਸ਼ਾਂ ਅਨੁਸਾਰ ਅੱਜ ਸਾਰੇ ਪੰਜਾਬ ਦੀਆਂ ਜੇਲ੍ਹਾਂ ਵਿੱਚ ਜਿਹੜਾ ਰੱਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਇਹਦੇ ਵਿੱਚ ਅਸੀਂ ਸਾਰੇ ਬੰਦੀਆਂ ਦੀਆਂ ਜਿੰਨੀਆਂ ਵੀ ਭੈਣਾਂ ਨੇ ਰੱਖੜੀ ਬੰਨ੍ਹਣ ਆਉਣਾ, ਅੱਜ ਸਾਰਾ ਦਿਨ ਆਪਣੇ ਜਦੋਂ ਮਰਜ਼ੀ ਆ ਕੇ ਆਪਣੇ ਵੀਰਾਂ ਨੂੰ ਆ ਕੇ ਰੱਖੜੀਆਂ ਬੰਨ੍ਹ ਸਕਦੀਆਂ ਆ। ਇਹਦੇ ਲਈ ਜਿਹੜਾ ਖਾਸ ਤੌਰ ਤੇ ਅਸੀਂ ਆਪਣੇ ਡਿਊਟੀ 'ਚ ਔਰ ਬਾਹਰ ਸਿਕਿਉਰਿਟੀ ਦੇ ਬਹੁਤ ਸਖਤ ਪ੍ਰਬੰਧ ਕੀਤੇ ਆ, ਤਾਂ ਕਿ ਜਿਹੜਾ ਕੋਈ ਵੀ ਸ਼ਰਾਰਤੀ ਅਨਸਰ ਜਾਂ ਗਲਤ ਅਨਸਰ ਕੋਈ ਉਹੋ ਜਿਹੀ ਚੀਜ਼ ਲੈ ਕੇ ਅੰਦਰ ਨਾ ਆ ਸਕੇ, ਵਰਜਿਤ ਵਸਤੂ ਕੋਈ। ਇਹ ਇਸ ਤੋਂ ਇਲਾਵਾ ਜਿਹੜੀ ਆਪਣੇ ਬੰਦੀਆਂ ਵੀਰਾਂ ਲਈ ਜਿਹੜੀਆਂ ਭੈਣਾਂ ਨੇ ਮਠਿਆਈ ਲੈ ਕੇ ਆਣੀ ਆ, ਉਹ ਵੀ ਅਸੀਂ ਆਪਣੇ ਵੈਲਫੇਅਰ ਵੱਲੋਂ ਜਿਹੜਾ ਬਾਹਰ ਲਗਾਈ ਹੋਈ ਆ ਤੇ ਉਹਨਾਂ ਵੱਲੋਂ ਦਿੱਤੀ ਜਾਂਦੀ ਆ, ਤੇ ਬਾਹਰੋਂ ਜਿਹੜਾ ਕਿਸੇ ਨੂੰ ਕੋਈ ਵਸਤੂ ਲਿਆਉਣ ਦੀ ਜਾਂ ਮਠਿਆਈ ਲਿਆਉਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਇਹ ਸ਼ਾਮ ਤੱਕ ਚੱਲੇਗਾ ਜੀ, ਜਦੋਂ ਤੱਕ ਸਾਰੀਆਂ ਭੈਣਾਂ ਆਪਣੇ ਰੱਖੜੀ ਨਹੀਂ ਬੰਨ੍ਹ ਲੈਂਦੀਆਂ। ਬਿਲਕੁਲ ਜੀ, ਜਿਹੜੇ ਸਾਡੇ ਕੋਲ ਸ਼ਾਮ ਤੱਕ ਚਾਰ ਵਜੇ ਤੋਂ ਪੰਜ ਵਜੇ ਤੱਕ ਅੰਦਰ ਐਂਟਰ ਕਰ ਗਏ, ਉਹਨਾਂ ਨੂੰ ਬਣਵਾ ਕੇ ਹੀ ਭੇਜਾਂਗੇ ਅਸੀਂ।